ਸਤਿ ਸ਼੍ਰੀ ਅਕਾਲ ਜੀ, weather by Harpreet ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਦੀ। ਅੱਠ ਤੇ ਨੌਂ ਦਸੰਬਰ ਨੂੰ ਜਿਹੜਾ ਸਿਸਟਮ ਲੱਗਣ ਜਾ ਰਿਹਾ, ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਨੂੰ ਕਿਹੜੇ ਕਿਹੜੇ ਇਲਾਕਿਆਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ, ਕਿਹੜੇ ਕਿਹੜੇ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਕਿਤੇ ਕਿਤੇ ਤੇਜ਼ ਜਿਹੜੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ ਤੇ ਕਿੱਥੇ ਕਿਤੇ ਤੇਜ਼ ਜਿਹੜੀਆਂ ਹਵਾਵਾਂ ਚੱਲਣ ਦੀ ਸੰਭਾਵਨਾ ਤਾਂ ਟੈਂਪਰੇਚਰ ਕੀ ਰਹਿਣਗੇ, ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਅੱਠ ਦਸੰਬਰ ਨੂੰ ਜਿਹੜੀ ਪੁਰੇ ਦੀ ਵਾਪਸੀ ਹੋਵੇਗੀ, ਯਾਨੀ ਕਿ ਜਿਹੜਾ ਪੁਰਾ ਚੱਲੇਗਾ ਖਾਸ ਕਰ ਜਿਹੜਾ ਅੱਠ ਦਸੰਬਰ ਦੀ ਸਵੇਰ ਤੋਂ ਲੈ ਕੇ ਤੇ ਨੌਂ ਦਸੰਬਰ ਦੀ ਸਵੇਰ ਤੱਕ ਕੁਝ ਕੁ ਇਲਾਕਿਆਂ ਵਿੱਚ ਤੇਜ਼ ਜਿਹੜਾ ਪੁਰਾ ਚੱਲਣ ਦੀ ਸੰਭਾਵਨਾ, ਜਿਵੇਂ ਕਿ ਤੁਸੀਂ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਜਿੱਥੇ ਜਿੱਥੇ ਪੀਲਾ ਰੰਗ ਲੱਗਿਆ ਇੱਥੇ ਜਿਹੜੇ ਕਾਫੀ ਤੇਜ਼ ਹਵਾਵਾਂ ਚੱਲ ਸਕਦੇ, ਯਾਨੀ ਕਿ ਪੱਚੀ ਤੀਹ ਤੋਂ ਲੈ ਕੇ ਕੁਝ ਇਲਾਕੇ ਤੀਹ ਪੈਂਤੀ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਦੀ ਸੰਭਾਵਨਾ। ਬਾਕੀ ਜਿਹੜੇ ਦੱਖਣੀ ਪੱਛਮੀ ਇਲਾਕੇ ਹੋ ਗਏ, ਬਠਿੰਡਾ ਹੋ ਗਿਆ ਜਾਂ ਕੁਛ ਸਿਰਸਾ ਹੋ ਗਿਆ, ਫਤਿਹਾਬਾਦ ਹੋ ਗਿਆ, ਹਿਸਾਰ ਦੇ ਇਲਾਕੇ ਹੋ ਗਏ, ਸੂਰਤਗੜ੍ਹ ਹੋ ਗਿਆ, ਸ਼੍ਰੀ ਗੰਗਾਨਗਰ ਹੋ ਗਿਆ, ਫਾਜ਼ਿਲਕਾ ਦੇ ਇਲਾਕੇ ਜਾਂ ਫਿਰੋਜ਼ਪੁਰ ਦੇ ਦੱਖਣੀ ਇਲਾਕੇ, ਫਰੀਦਕੋਟ ਮੁਕਤਸਰ ਹੋ ਗਿਆ, ਇਸ ਦੇ ਨਾਲ ਲੱਗਦੇ ਸੰਗਰੀਆ ਦੇ ਇਲਾਕੇ, ਇਹਨਾਂ ਇਲਾਕਿਆਂ ਵਿੱਚ ਫਿਲਹਾਲ ਜਿਹੜਾ ਹਵਾ ਦੀ ਸਪੀਡ ਥੋੜ੍ਹੀ ਜਿਹੀ ਘੱਟ ਬਾਕੀ ਇਲਾਕਿਆਂ ਨਾਲ ਹੋ ਸਕਦੀ। ਬਾਕੀ ਇੱਥੇ ਵੀ ਜਿਹੜੇ ਕੁਝ ਕੁ ਇਲਾਕਿਆਂ ਵਿੱਚ ਤੇਜ਼ ਜਿਹੜੇ ਹਵਾ ਦੇ ਬੁੱਲੇ ਚੱਲ ਸਕਦੇ ਨੇ, ਯਾਨੀ ਕਿ ਕੁਝ ਕੁ ਇਲਾਕਿਆਂ ਵਿੱਚ ਵੀਹ ਪੱਚੀ ਜਾਂ ਪੱਚੀ ਤੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਹਵਾਵਾਂ ਚੱਲਣ ਦੀ ਸੰਭਾਵਨਾ। ਜਿਹੜੀ ਪੁਰੇ ਦੀ ਵਾਪਸੀ ਹੋਵੇ ਕੱਲ੍ਹ ਅੱਠ ਦਸੰਬਰ ਆ ਦੋ ਹਜ਼ਾਰ ਚੌਵੀ ਨੂੰ ਸਵੇਰ ਤੋਂ ਲੈ ਕੇ ਤੇ ਉਸ ਤੋਂ ਬਾਅਦ ਨੌਂ ਦਸੰਬਰ ਸਵੇਰ ਤੱਕ, ਠੀਕ ਹੈ, ਜਿਹੜੇ ਘੰਟੇ ਹੋਣਗੇ ਇਸ ਵੇਲੇ ਸਿਸਟਮ ਲੱਗਣ ਦੇ ਆਸਾਰ ਜਿਹੜੇ ਕਾਫੀ ਬੰਦ ਦਿਖਾਈ ਦੇ ਰਹੇ ਨੇ। ਤਾਂ ਪੰਜਾਬ ਦੇ ਕੁਝ ਖੇਤਰਾਂ ਵਿੱਚ ਹਲਕਾ ਦਰਮਿਆਨਾ ਕਿਤੇ ਕਿਤੇ ਤੇਜ਼ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤੇ ਜੇਕਰ ਜੇ ਕੱਲ੍ਹ ਅੱਠ ਦਸੰਬਰ ਨੂੰ ਜੇਕਰ ਦੁਪਹਿਰ ਸ਼ਾਮ ਦੇ ਆਸ-ਪਾਸ ਬੱਦਲ ਬਣਦਾ ਤਾਂ ਕਿਤੇ ਕਿਤੇ ਹੋ ਸਕਦਾ ਕਿ ਇੱਕਾ ਦੁੱਕਾ ਭਾਗਾਂ ਵਿੱਚ ਛੋਟੀ ਮੋਟੀ ਗੜੇਮਾਰੀ ਵੇਖਣ ਨੂੰ ਮਿਲ ਸਕਦੀ। ਬਾਕੀ ਜ਼ਿਆਦਾਤਰ ਆਸਾਰ ਜਿਹੜੇ ਘੱਟ ਰਹਿਣਗੇ, ਯਾਨੀ ਕਿ ਮੀਂਹ ਦੇ ਆਸਾਰ ਜਿਹੜੇ ਕਾਫੀ ਬੰਦ ਦਿਖਾਈ ਦੇ ਰਹੇ ਨੇ। ਤਾਂ ਬਾਕੀ ਸਿਸਟਮ ਤੇ ਹੋਵੇਗਾ, ਜੇਕਰ ਸਿਸਟਮ ਦੁਪਹਿਰ ਸ਼ਾਮ ਦੇ ਆਸ-ਪਾਸ ਬਣਦਾ ਤਾਂ ਸਿਸਟਮ ਹੋਰ ਵੀ ਇਸ ਵਿੱਚ ਬਦਲਾਅ ਹੋਣ ਦੇ ਆਸਾਰ ਨੇ, ਯਾਨੀ ਕਿ ਹੋ ਸਕਦਾ ਹੈ ਕਿ ਹੋਰ ਵੀ ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ। ਬਾਕੀ ਉੱਤਰ ਪੂਰਬੀ ਇਲਾਕੇ ਜਾਂ ਪਹਾੜਾਂ ਦੇ ਨਾਲ ਲੱਗਦੇ ਪੁਆਧ ਦੇ ਖੇਤਰ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਤੇ ਪੰਜਾਬ ਦੇ ਖੇਤਰ ਹੋ ਗਏ, ਉਸ ਤੋਂ ਬਾਅਦ ਪਹਾੜਾਂ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਤੇ ਉੱਤਰ ਪੂਰਬੀ ਇਲਾਕੇ ਹੋ ਗਏ, ਮਾਝਾ ਦੁਆਬਾ ਦੇ ਮੱਧ ਪੰਜਾਬ ਦੇ ਖੇਤਰ ਹੋ ਗਏ, ਕੁਝ ਦੱਖਣ ਪੱਛਮੀ ਇਲਾਕੇ, ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ ਹੈ। ਸਿਸਟਮ ਇੱਥੇ ਲੱਗਣ ਦੇ ਪੂਰੇ ਪੂਰੇ ਆਸਾਰ ਨੇ ਅੱਠ ਦਸੰਬਰ ਸਵੇਰ ਤੋਂ ਲੈ ਕੇ ਤੇ ਨੌਂ ਦਸੰਬਰ ਸਵੇਰ ਤੱਕ ਜਾਂ ਦੁਪਹਿਰ ਤੱਕ। ਇਸ ਤੋਂ ਪਹਿਲਾਂ ਪਹਿਲਾਂ ਜਿਹੜੇ ਘਟਨਾ ਕਰਨ ਯਾਨੀ ਕਿ ਜਿਹੜੇ ਘੰਟੇ ਹੋਣਗੇ ਇਸ ਵਿੱਚ ਜਿਹੜੀ ਸੰਭਾਵਨਾ ਬਣਦੀ ਦਿਖਾਈ ਜਿਹੜੀ ਸਿਸਟਮ ਲੱਗਣ ਜਾ ਰਿਹਾ, ਜੋ ਕਿ ਪੰਜਾਬ ਦੇ ਘੱਟੋ ਘੱਟ ਵੀ ਤੀਹ ਪੈਂਤੀ ਜਾਂ ਚਾਲੀ ਪੰਤਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਕੁਝ ਖੇਤਰਾਂ ਵਿੱਚ ਚਾਂਸ ਰਹਿ ਸਕਦੇ ਨੇ। ਬਾਕੀ ਦੱਖਣ ਪੱਛਮੀ ਇਲਾਕੇ ਜਾਂ ਕੁਛ ਆਪਣੇ ਸਰਹੱਦੀ ਇਲਾਕੇ ਪੰਜਾਬ ਦੇ ਨਾਲ ਲੱਗਦੇ, ਜਾਂ ਫਾਜ਼ਿਲਕਾ ਹੋ ਗਿਆ ਜਾਂ ਫਿਰੋਜ਼ਪੁਰ ਦੇ ਕੁਛ ਦੱਖਣੀ ਇਲਾਕੇ, ਇਹਨਾਂ ਵਿੱਚ ਸੰਭਾਵਨਾ ਜਿਹੜੀ ਥੋੜ੍ਹੀ ਘੱਟ ਰਹੇਗੀ। ਬਾਕੀ ਬਠਿੰਡਾ ਵਿੱਚ ਆਸਾਰ ਜਿਹੜੇ ਘੱਟ ਰਹਿਣਗੇ। ਬਾਕੀ ਹੋ ਸਕਦਾ ਸਿਸਟਮ ਠੀਕ ਹੈ ਚੇਂਜ ਵੀ ਹੋ ਸਕਦਾ, ਕਿਉਂਕਿ ਦੁਪਹਿਰ ਸ਼ਾਮ ਦੇ ਆਸ-ਪਾਸ ਜੇਕਰ ਬੱਦਲਵਾਈ ਬਣਦੀ, ਕਿੰਨਾ ਕੁ ਸਿਸਟਮ ਨੂੰ ਫਲੋ ਮਿਲੇਗਾ, ਯਾਨੀ ਕਿ ਕਿੰਨਾ ਕੁ ਪੂਰੇ ਦੀ ਇਸ ਨੂੰ ਸਪੀਡ ਮਿਲੇਗੀ, ਉਸ ਨਾਲ ਹੀ ਜਿਹੜਾ ਸਿਸਟਮ ਬਣਦੇ ਆਸਾਰ ਨੇ। ਹੋ ਸਕਦਾ ਜਿੱਥੇ ਮੈਂ ਘੱਟ ਬੋਲਿਆ ਉੱਥੇ ਹੋ ਸਕਦਾ ਕਿ ਜਿਹੜੇ ਚਾਂਸ ਜ਼ਿਆਦਾ ਬਣ ਜਾਣ। ਬਾਕੀ ਸਿਸਟਮ ਤੇ ਵੇ ਕੱਲ੍ਹ ਜੋ ਵੀ ਅੱਠ ਦਸੰਬਰ ਸਵੇਰ ਤੋਂ ਲੈ ਕੇ ਉਸ ਵਾਰ ਨੌਂ ਦਸੰਬਰ ਸਵੇਰ ਤੱਕ ਜੋ ਵੀ ਠੀਕ ਹੈ ਪੂਰੇ ਦੀ ਜਿੰਨੀ ਕੁ ਸਪੀਡ ਹੋਵੇਗੀ, ਉਸ ਹਿਸਾਬ ਨਾਲ ਜਿਹੜਾ ਲੱਗਣ ਦੇ ਆਸਾਰ ਨੇ, ਜੋ ਕਿ ਅੱਠ ਦਸੰਬਰ ਯਾਨੀ ਕਿ ਸੱਤ ਦਸੰਬਰ ਰਾਤ ਤੋਂ ਲੈ ਕੇ ਤੇ ਅੱਠ ਦਸੰਬਰ ਜਿੰਨੀ ਕੁ ਪੂਰੇ ਦੀ ਇਸ ਨੂੰ ਸਪੋਰਟ ਮਿਲੇਗੀ, ਤਾਂ ਉਸ ਵਿੱਚ ਜਿਹੜੇ ਆਪਣੇ ਇਸ ਵਿੱਚ ਜਿਹੜਾ ਸਿਸਟਮ ਲੱਗਣ ਦੇ ਆਸਾਰ ਪੂਰੇ ਪੂਰੇ ਬਣਦੇ ਦਿਖਾਈ ਦੇ ਰਹੇ। ਬਾਕੀ ਪਹਾੜਾਂ ਦੇ ਨਾਲ ਲੱਗਦੇ ਪੁਆਧ ਦੇ ਖੇਤਰ ਹੋ ਗਏ ਜਾਂ ਉੱਤਰ ਪੂਰਬੀ ਇਲਾਕੇ, ਮਾਝਾ ਦੁਆਬਾ ਦੇ ਖੇਤਰ, ਦੱਖਣ ਹੋ ਗਿਆ, ਕੁਛ ਮੱਧ ਪੰਜਾਬ ਦੇ ਹੋ ਗਏ ਜਾਂ ਆਪਣੇ ਹਰਿਆਣਾ ਦੇ ਖੇਤਰ ਹੋ ਗਏ, ਪੰਜਾਬ ਦੇ ਨਾਲ ਲੱਗਦੇ ਕੁਛ ਚੰਡੀਗੜ੍ਹ ਦੇ ਨਾਲ ਲੱਗਦੇ, ਇੱਥੇ ਜਿਹੜੇ ਸਿਸਟਮ ਲੱਗਣ ਦੇ ਆਸਾਰ ਪੂਰੇ ਪੂਰੇ ਬਣਦੇ ਦਿਖਾਈ ਦੇ ਰਹੇ ਨੇ। ਤੇ ਜਿਹੜਾ ਟੈਂਪਰੇਚਰ ਹੋਣਗੇ ਦੋ ਤਿੰਨ ਡਿਗਰੀ ਹੋਰ ਥੱਲੇ ਆਉਣ ਦੀ ਸੰਭਾਵਨਾ, ਦਿਨ ਤੇ ਰਾਤ ਦੇ ਟੈਂਪਰੇਚਰ ਹੋਰ ਥੱਲੇ ਕਾਊਂਟ ਕੀਤੇ ਜਾਣਗੇ। ਤੇ ਬਾਕੀ ਇਸ ਸਿਸਟਮ ਵਿੱਚ ਜੇਕਰ ਹੋਰ ਕੋਈ ਬਦਲਾਅ ਵੇਖਣ ਨੂੰ ਮਿਲੇਗਾ, ਤੁਹਾਡੇ ਤੱਕ ਜਾਣਕਾਰੀ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਾਕੀ ਜੇਕਰ ਤੁਸੀਂ ਕੋਈ ਵੀ ਆਪਣੇ ਜ਼ਿਲ੍ਹੇ ਇਲਾਕੇ ਦਾ ਮੌਸਮ ਹਾਲ ਜਾਣਨਾ ਚਾਹੁੰਦੇ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ, ਮੈਂ ਜ਼ਰੂਰ ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗਾ ਜਿੰਨਾ ਹੋ ਸਕਦਾ। ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜ਼ਰੂਰ ਜਾਣਕਾਰੀ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।